ਇਸ ਵੇਲੇ ਦੀ ਵੱਡੀ ਖਬਰ ਜੰਮੂ ਕਸ਼ਮੀਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮਾਤਾ ਵੈਸ਼ਨੋ ਦੇਵੀ ਨੂੰ ਜਾਂਦੇ ਰਾਹ ਤੇ ਭਾਰੀ Lansliding ਹੋਈ ਹੈ, ਜਿਸ ਕਾਰਨ ਚਾਰ ਸ਼ਰਧਾਲੂ ਮੌਕੇ ਤੇ ਗੰਭੀਰ ਰੂਪ 'ਚ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਇਲਾਜ ਦੇ ਲਈ ਪਹੁੰਚਾਇਆ ਗਿਆ। ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਕਿ ਇਹ ਹਾਦਸਾ ਜੋ ਹੈ ਉਹ ਸਵੇਰ ਸਾਢੇ ਅੱਠ ਦੇ ਕਰੀਬ ਵਾਪਰਿਆ ਹੈ, ਜਦੋਂ ਕਿ ਸਵੇਰ ਦੇ ਸਮੇਂ ਅਚਾਨਕ ਬਾਣ ਗੰਗਾ ਤੇ Lansliding ਹੋ ਜਾਂਦੀ ਹੈ। ਪਹਾੜ ਤੋਂ ਮਲਬਾ ਹੇਠਾਂ ਨੂੰ ਆ ਕੇ ਡਿੱਗਦਾ ਹੈ, ਜਿਸ ਕਾਰਨ ਉੱਥੇ ਮੌਜੂਦ ਜਿਹੜੇ ਸ਼ਰਧਾਲੂ ਸੀ ਉਹ ਇਸ ਮਲਬੇ ਹੇਠ ਦੱਬੇ ਜਾਂਦੇ ਨੇ, ਪਰ ਮੌਕੇ ਤੇ ਪਹੁੰਚੀਆਂ ਰੈਸਕਿਊ ਟੀਮਾਂ ਦੇ ਵੱਲੋਂ ਉਹਨਾਂ ਨੂੰ ਬਚਾਇਆ ਜਾਂਦਾ ਹੈ, ਬਚਾਅ ਕਾਰਜ ਚਲਾਇਆ ਜਾਂਦਾ ਹੈ ਤੇ ਚਾਰ ਸ਼ਰਧਾਲੂ ਜਿਨ੍ਹਾਂ ਨੂੰ ਗੰਭੀਰ ਰੂਪ 'ਚ ਜ਼ਖਮੀ ਹੋਏ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦਾ ਇਸ ਵੇਲੇ ਇਲਾਜ ਕੀਤਾ ਜਾ ਰਿਹਾ ਹੈ। ਮਾਮਲੇ ਸੰਬੰਧੀ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜੰਮੂ ਕਸ਼ਮੀਰ ਦੇ ਕੁਝ ਹਿੱਸਿਆਂ 'ਚ ਕਈ ਦਿਨਾਂ ਤੋਂ ਭਾਰੀ ਬਰਸਾਤ ਵੀ ਹੋ ਰਹੀ ਹੈ ਤੇ ਸੋਮਵਾਰ ਸਵੇਰੇ ਕਟੜਾ ਦੇ ਵਿੱਚ ਮਾਤਾ ਵੈਸ਼ਨੋ ਦੇਵੀ ਯਾਤਰਾ ਮਾਰਗ ਤੇ ਜ਼ਮੀਨ ਖਿਸਕ ਗਈ। ਯਾਤਰਾ ਦੇ ਸ਼ੁਰੂਆਤੀ ਬਿੰਦੂ ਬਾਣਗੰਗਾ ਖੇਤਰ ਦੇ ਨੇੜੇ ਸਾਢੇ ਅੱਠ ਵਜੇ ਦੇ ਕਰੀਬ ਜ਼ਮੀਨ ਖਿਸਕ ਗਈ, ਜਿੱਥੇ ਜ਼ਿਆਦਾਤਰ ਘੋੜੇ ਸਵਾਰ ਜੋ ਪੁਰਾਣੇ ਰਸਤੇ ਤੇ ਇਕੱਠੇ ਹੁੰਦੇ ਨੇ, ਜਿਸ ਕਾਰਨ ਕਈ ਸ਼ਰਧਾਲੂ ਉਸ ਮਲਬੇ ਦੇ ਹੇਠ ਫਸ ਜਾਂਦੇ ਨੇ ਤੇ ਜ਼ਖਮੀ ਹੋ ਜਾਂਦੇ ਨੇ। ਜਾਣਕਾਰੀ ਇਹੀ ਦਿੱਤੀ ਜਾ ਰਹੀ ਹੈ ਕਿ ਕਟੜਾ ਤੋਂ ਭਵਨ ਤੱਕ ਪੁਰਾਣਾ ਯਾਤਰਾ ਮਾਰਗ ਜੋ ਹੈ ਉਹਦੇ ਤੇ ਸਥਿਤ ਬਾਣਗੰਗਾ ਖੇਤਰ ਦੇ ਵਿੱਚ ਅਚਾਨਕ ਪਹਾੜ ਤੋਂ ਵੱਡੇ ਵੱਡੇ ਪੱਥਰ ਤੇ ਮਲਬਾ ਹੇਠਾਂ ਨੂੰ ਆ ਡਿੱਗਿਆ।